ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਦੋਸਤੋ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਨਾ ਮਿੱਤਰੋ ਜੇ ਗੱਲ ਕਰੀਏ, ਤੁਸੀਂ ਦੇਖੋ P D F A ਮੇਲਾ ਜਗਰਾਵਾਂ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਦੇਖੋ ਕਿਹੋ ਜਿਹੀਆਂ ਤੁਹਾਨੂੰ ਅੱਜ ਓਵਰਵਿਊ ਚੈੱਕ ਕਰਾ ਰਹੇ ਹੈਗੇ। ਤੇ ਓਵਰਵਿਊ ਚੈੱਕ ਕਰ ਲਓ ਤੁਸੀਂ, ਆਹ ਆ ਗਈ ਉਹ ਰਿੰਗ ਜਿੱਥੇ ਹਨਾ ਚਵਾਈਆਂ ਹੋਣੀਆਂ। ਤੁਸੀਂ ਆਹ ਕੇਨ ਪਾਸੇ ਦੇ ਪਏ ਦੇਖੋਗੇ ਤੇ ਆਹ ਗਾਂ ਆ ਗਈ ਹਨਾ, ਦੇਖੋ ਤੁਸੀਂ ਪਿਓਰ ਐਚ ਐਫ ਦੀ ਦੇਖ ਸਕਦੇ ਹੋ। ਛੋਟੀਆਂ ਛੋਟੀਆਂ ਜੀ ਆਪਾਂ ਤੁਹਾਨੂੰ ਚੈੱਕ ਕਰਾਵਾਂਗੇ ਕੀ ਮਾਹੌਲ ਆ ਮੇਲੇ ਦਾ। ਤੇ ਤੁਸੀਂ ਆਹ ਦੇਖੋ ਹਨਾ, ਜੇ ਗੱਲ ਕਰੀਏ ਨੀਲੀ ਰਾਵੀ ਦੀ ਬੂਰੀ, ਬਹੁਤ ਸੋਹਣੀ ਮੱਝ ਖੜੀ ਹੈ, ਝੋਟੀ ਹੈਗੀ ਤੇ ਗੱਭਣਾ ਬਾਈ ਗੱਗੂ ਦੀ ਹੈਗੀ। ਇੱਧਰ ਸਾਰੇ ਜਿਹੜੇ ਹੈਗਾ ਵਿੱਚ ਫਾਰਮ ਦੇ ਨਿਗਾਹ ਮਰਵਾ ਦਈਏ, ਚਵਾਈਆਂ ਚੱਲੀ ਜਾਂਦੀਆਂ, ਆਪਾਂ ਬੋਲ ਨਹੀਂ ਸਕਦੇ। ਬਿੱਲੋ ਵਰਗੀਆਂ ਖੜੀਆਂ ਇੱਧਰ ਹਨਾ, ਜਿਹੜੀਆਂ ਕਿ ਬਿੰਦਰ ਮੱਝਾਂ ਮੇਲੇ ਤੋਂ। ਆਜੋ ਤੁਹਾਨੂੰ ਸ਼ਾਰਟ ਦੇ ਵਿੱਚ ਹੀ ਦਿਖਾਵਾਂਗੇ। ਤੇ ਇੱਕ ਹੋਰ ਦੱਸਦਾ ਸੱਚ, ਉਹ ਜਿਹੜੀ ਇੱਧਰ ਖੜੀ ਹੈ ਡਾਕਟਰ ਜਗਜੀਤ ਗੋਪੀਵਨ ਮੋਹਰਾ ਬੱਲ ਵਾਲਿਆਂ ਦੀ ਮਿਲਕ ਮਸ਼ੀਨ, ਠੀਕ ਹੈ। ਤੇ ਬਾਕੀ ਦਿਨੇ ਬਣਾਵਾਂਗੇ ਆਪਾਂ ਸਮਾਰ ਕੇ ਜੇ ਗੱਲ ਕਰੀਏ। ਤੇ ਇੱਧਰ ਆ ਗਈਆਂ ਜਿਵੇਂ ਹਨਾ ਤੁਸੀਂ ਦੇਖੋਗੇ ਮਿਲਕ ਮਸ਼ੀਨਾਂ ਇਹ ਨੇ। ਦੇਖੋ ਤੁਸੀਂ ਅਡਰ ਕੁਆਲਟੀਆਂ ਚੈੱਕ ਕਰ ਲਓ ਮਿੱਤਰੋ ਹਨਾ। ਲੱਤਾਂ ਦੇਖੋ ਕਿਵੇਂ ਚੌੜੀਆਂ ਕਰ ਕਰ ਤੁਰਦੀ ਹੈ, ਪੱਟਾਂ ਦੇ ਵਿੱਚ ਪਿਆ ਇਹਨਾਂ ਦਾ ਲੇਵਾ। ਇਹ ਹੁੰਦੇ ਆ ਓਰੀਜਨਲ ਲੇਵੇ ਜਿਹੜੇ ਟੁੱਟਵੇਂ ਨਹੀਂ ਹੁੰਦੇ। ਤੇ ਇੱਧਰ ਆਪਣਾ ਫੇਰ ਗੱਲ ਕਰੀਏ, ਚਵਾਈ ਚੱਲੀ ਜਾਂਦੀ ਹੈ ਜਿਹੜੀ ਹਨਾ। ਤੇ ਜਿਵੇਂ ਤੁਸੀਂ ਦੇਖੋਗੇ ਹਨਾ ਵੀਰ ਆਇਆ ਹਨਾ ਇੱਥੋਂ ਮਲੋਟ ਦੇ ਕੋਲੋਂ ਪਿੰਡ ਆ, ਤੇ ਆਹ ਦੇਖੋ ਝੋਟੀ ਚਵਾਈ ਦੇ ਵਿੱਚ, ਹਨੇਰਾ ਤਾਂ ਜ਼ਰੂਰ ਹੋ ਗਿਆ ਪਰ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੀ। ਕਿਹੜਾ ਪਿੰਡ ਆ ਬਾਈ ਦਾ? ਗੁਰੂਸਰ ਜੋਧਾ, ਠੀਕ ਆ। ਇਹ ਗੁਰੂਸਰ ਜੋਧੇ ਤੇ ਕਿੰਨੇ ਦੁੱਧ ਤੇ ਚੱਲ ਰਹੀ ਆ ਬਾਈ? ਠੀਕ ਆ, ਸਮਝ ਗਏ। ਵੀਹ ਕੁ ਕਿਲੋ ਦੁੱਧ ਤੇ ਆਪਾਂ ਜੇ ਕਹਿ ਸਕਦੇ ਆ, ਮਤਲਬ ਘੱਟ ਵੱਧ ਹੋ ਸਕਦੀਆਂ ਇਹੋ ਜਿਹੀਆਂ ਮੱਝਾਂ ਨੀਲੀ ਰਾਵੀ ਚ ਬਾਈ ਨੇ ਪਾਈ ਆ। ਆਜੋ ਅੱਗੇ ਆਪਾਂ ਇੱਧਰ ਹੋਰ ਚਵਾਈ ਚੱਲੀ ਜਾਂਦੀ ਆ, ਉਹ ਵੀ ਦਿਖਾਉਣੇ ਆ ਸੁਖਵੀਰ ਦੀ ਆ। ਤੇ ਲੈ ਵੀ ਮਿੱਤਰੋ, ਆਹ ਅਸੀਂ ਆ ਗਈਆਂ ਇੱਥੇ ਵੀਰ ਆ ਹਨਾ, ਤੇ ਐਚ ਐਫ ਲੈ ਕੇ ਆਇਆ ਸਾਰੀਆਂ, ਤੁਸੀਂ ਦੇਖੋਗੇ ਚੰਗੇ ਤੋਂ ਚੰਗੀਆਂ ਐਚ ਐਫ। ਤੇ ਚੱਲਦੇ ਆ ਆਪਾਂ ਦਿਖਾਉਣੇ ਆ ਅੱਗੇ ਹੋਰ, ਬਣੇ ਰਹੋ ਤੁਸੀਂ। ਆਹ ਦੇਖੋ ਬਹੁਤ ਸੋਹਣੀਆਂ ਸੋਹਣੀਆਂ ਵਹਿੜਾਂ ਸਾਰੀਆਂ, ਓਵਰਵਿਊ ਚੈੱਕ ਕਰਾਉਣਾ ਤੁਹਾਨੂੰ। ਥੋੜਾ ਹਨੇਰਾ ਹੋ ਗਿਆ ਤਾਂ ਕਰਕੇ ਲੇਟ ਹੋ ਗਏ, ਗੱਲਾਂ ਲੱਗ ਗਏ ਸੀਗੇ। ਤੇ ਤੁਹਾਨੂੰ ਮੈਂ ਆਖਿਆ ਵੀ ਚਲੋ ਕਿਰਾਂ ਆਪਾਂ ਦਿਖਾ ਦਈਏ ਓਵਰਵਿਊ ਜਾਂ। ਤੇ ਜੇ ਗੱਲ ਕਰੀਏ ਹੁਣ ਆਪਾਂ ਹਨਾ, ਤੁਹਾਨੂੰ ਹਨੇਰਾ ਹੋਇਆ ਪਿਆ, ਜਿਵੇਂ ਆਹ ਇੱਕ ਕੱਟੀ ਆ ਗਈ ਬਹੁਤ ਚੰਗੀ, ਕੁਛ ਨਹੀਂ ਹੁੰਦਾ, ਤੁਸੀਂ ਦੇਖ ਲਿਓ ਐਮ ਇਕਵੰਜਾ ਦੀ ਹਨਾ ਬਾਈ।
ਹਾਂਜੀ।
ਤੇ ਕੁੱਲਰੀਆਂ ਪਿੰਡ ਤੋਂ ਬਾਈ, ਤੇ ਇਹ ਕੁੱਲਰੀਆਂ ਪਿੰਡ ਤੋਂ ਤੇ ਨਸਲ ਚ ਪਾਈ ਆ ਬਾਈ ਨੇ ਕੱਟੀ, ਬਹੁਤ ਸੋਹਣੀ ਆ, ਤੁਹਾਨੂੰ ਦਿਨੇ ਦਿਖਾਵਾਂਗੇ। ਤੇ ਫਲੈਸ਼ ਲਾਈਟ ਲਾਈਟ ਦੀ ਪ੍ਰੋਬਲਮ ਆ ਗਈ ਇੱਥੇ, ਪਹਿਲਾਂ ਤਾਂ ਦਿਨ ਚੜਿਆ ਹੁੰਦਾ ਸੀਗਾ। ਤੇ ਇਹ ਤੁਸੀਂ ਦੇਖ ਲਓ ਹਨਾ, ਬਹੁਤ ਸੋਹਣੀ ਝੋਟੀ ਹੈਗੀ। ਗੱਭਣ ਤਾਂ ਨਹੀਂ ਬਾਈ?
ਗੱਭਣ ਹੈ ਬਾਈ।
ਗੱਭਣ ਕੈ ਮਹੀਨਿਆਂ ਦੀ?
ਚਾਰ ਮਹੀਨੇ ਦੀ ਬਾਈ।
ਚਾਰ ਮਹੀਨਿਆਂ ਦੀ ਗੱਭਣ। ਤੇ ਆਜੋ ਅੱਗੇ ਹੋਰ ਦਿਖਾਉਣੇ ਆਪਾਂ।